4.75 ਸਾਲ ਦੀ ਉਮਰ ਵਿੱਚ ਗਲੇਲੇ ਮਾਰ ਕੇ ਘੜੇ ਭੰਨ ਦਿੱਤੇ। ਘੜੇ ਭੰਨਣ ਤੋਂ ਪਿੱਛੋਂ ਗਾਗਰਾਂ ਲੋਹੇ ਦੀਆਂ ਬਣਾ ਰਹੀਆਂ ਬੀਬੀਆਂ ਨੇ, ਤੀਰ ਮਾਰ ਕੇ ਉਹਨਾਂ ਵਿੱਚ ਹੀ ਛੇਕ ਕਰ ਦਿੱਤੇ। ਕੱਲੇ ਛੇਕ ਨਹੀਂ ਕੀਤੇ, ਛੇਕ ਕਰਕੇ ਬਚਾਇਆ ਵੀ ਹੈ। ਇੱਕ ਗਾਗਰ 'ਚ ਤੀਰ ਮਾਰਿਆ, ਪਾਣੀ ਵਿੱਚ ਹਨੇਰੇ ਦੇ ਕਾਰਨ ਦੱਸਿਆ ਨਹੀਂ ਪਾਣੀ ਭਰਨ ਵਾਲਿਆਂ ਨੂੰ। ਇੱਕ ਸੱਪ ਛੋਟਾ ਜਿਹਾ ਉਹ ਗਾਗਰ ਵਿੱਚ ਸੀ, ਤੀਰ ਮਾਰ ਕੇ ਨਾਲ ਤਾਂ ਗਾਗਰ ਬੰਨ ਦਿੱਤੀ, ਨਾਲ ਉਹ ਸੱਪ ਨੂੰ ਪਰਲੋਕ ਨੂੰ ਭੇਜਿਆ। ਬੀਬੀਆਂ ਨੇ ਇਕੱਠੀਆਂ ਹੋ ਕੇ ਮਾਤਾ ਜੀ ਨੂੰ ਬੇਨਤੀ ਕੀਤੀ, ਮਾਤਾ ਜੀ ਆਪ ਦੇ ਲਾਲ ਨੂੰ ਹਟਾਓ, ਪਹਿਲਾਂ ਘੜੇ ਭੰਨਦੇ ਸੀ, ਗਾਗਰਾਂ ਬਣਾਈਆਂ, ਉਹ ਭੰਨ ਦਿੱਤੀਆਂ। ਮਾਤਾ ਜੀ ਨੇ ਪੁੱਛਿਆ, ਲਾਲ ਜੀ ਇਹ ਕੀ ਕੀਤਾ? ਕਹਿਣ ਲੱਗੇ, ਮਾਤਾ ਜੀ ਅਸੀਂ ਤਾਂ ਭਲਾ ਕੀਤਾ, ਜੇ ਕਿਹਦਾ ਭਲਾ ਕਰੀਏ ਬੁਰਾ ਮੰਨਦਾ ਹੈ, ਇਹ ਕੀ ਭਲਾ, ਗਾਗਰ ਭੰਨ ਦਿੱਤੀ। ਮਹਾਰਾਜ ਕਹਿਣ ਲੱਗੇ, ਗਾਗਰ ਦਾ ਪਾਣੀ ਡੋਲ੍ਹ। ਜੋ ਪਾਣੀ ਡੋਲ੍ਹਿਆ ਤੇ ਵਿੱਚੋਂ ਸੱਪ ਨਿਕਲਿਆ ਮਰਿਆ ਹੋਇਆ। ਮਹਾਰਾਜ ਕਹਿੰਦੇ, ਮਾਤਾ ਜੀ ਜੇ ਪਾਣੀ ਜਿੰਨੇ ਪਰਿਵਾਰ ਦੇ ਜੀਅ ਪੈਂਦੇ ਕੋਈ ਬਚਦਾ? ਨਮਸਕਾਰ ਕੀਤੀ ਸਾਰਿਆਂ ਨੇ। ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੂੰ ਸੂਖਮ ਰੂਪ ਵਿੱਚ ਅੱਗੇ ਕਰ ਲਵਾਂ। ਉੱਥੋਂ ਚੋਜੀ ਪ੍ਰੀਤਮ ਜੀ ਪੰਜਾਬ ਨੂੰ ਆਏ, ਕਾਂਸੀ ਪਹੁੰਚੇ। ਗੰਗਾ ਨੇ ਗਊ ਦਾ ਰੂਪ ਧਾਰ ਕੇ ਮਾਤਾ ਜੀ ਦਾ ਇਸ਼ਨਾਨ ਕਰਵਾਇਆ। ਰਸਤਾ ਤੈਅ ਕਰਕੇ ਅਨੰਦਪੁਰ ਆਏ।
ਪੂਰੀ ਉਤਰਦੀ ਹੈ। ਇਤਿਹਾਸ ਦੀ, ਮੈਂ ਦੁਬਾਰਾ ਰਿਪੀਟ ਕਰਾਂ, ਇਤਿਹਾਸ ਦੀ ਅਸੀਂ ਉਹ ਗੱਲ ਮੰਨਦੇ ਹਾਂ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਦੇ ਮੁਤਾਬਕ ਪੂਰੀ ਉਤਰਦੀ ਹੈ। ਜਿਹੜੀ ਗੱਲ ਇਤਿਹਾਸ ਵਿੱਚ ਲਿਖੀ ਹੋਈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਸਿੱਖਿਆ ਦੇ ਉਲਟ ਹੈ, ਉਸ ਇਤਿਹਾਸ ਨੂੰ ਅਸੀਂ ਨਹੀਂ ਮੰਨਦੇ। ਉਦਾਹਰਨ ਦੇਵਾਂ ਤੁਹਾਨੂੰ ਮੈਂ। ਹੁਣ ਝੂਠਾ ਇਤਿਹਾਸ ਜਿਹੜਾ ਲਿਖਿਆ ਹੋਇਆ ਹੈ, ਕੂੜ ਇਤਿਹਾਸ, ਝੂਠਾ ਇਤਿਹਾਸ ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਮੋਢੇ ਵਿੱਚ ਕਮਾਨ ਪਾਈ, ਭੱਥੇ ਵਿੱਚੋਂ ਤੀਰ ਗੁਰੂ ਗੋਬਿੰਦ ਸਿੰਘ ਕੱਢਦੇ ਨੇ। ਗੁਰੂ ਗੋਬਿੰਦ ਸਿੰਘ ਦੀ ਕਮਾਨ ਚੋਂ ਚੱਲਿਆ ਹੋਇਆ ਤੀਰ ਵੱਜਦਾ ਕਿਹਦੇ ਸਿਰ ਤੇ? ਇੱਕ ਜਿਹੜੀਆਂ ਬੱਚੀਆਂ ਸਿਰ ਤੇ ਗਾਗਰ ਰੱਖ ਕੇ ਆਪਣੇ ਘਰ ਦੇ ਲਈ ਪਾਣੀ ਲੈ ਕੇ ਆ ਰਹੀਆਂ ਨੇ, ਗੁਰੂ ਗੋਬਿੰਦ ਸਿੰਘ ਦਾ ਤੀਰ ਉਹਨਾਂ ਬੱਚੀਆਂ ਦੇ ਸਿਰ ਤੇ ਰੱਖੀਆਂ ਹੋਈਆਂ ਗਾਗਰਾਂ ਨੂੰ ਭੰਨਦਾ। ਅਸੀਂ ਇਸ ਝੂਠੇ ਇਤਿਹਾਸ ਨੂੰ ਨਹੀਂ ਮੰਨਦੇ। ਅਸੀਂ ਉਸ ਇਤਿਹਾਸ ਨੂੰ ਮੰਨਦੇ ਹਾਂ ਜਿਹੜਾ ਇਤਿਹਾਸ ਕਹਿੰਦਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਭੱਥੇ ਚੋਂ ਨਿਕਲਿਆ ਹੋਇਆ ਤੀਰ ਜ਼ਾਲਮਾਂ ਦੇ ਸਿਰ ਭੰਨਦਾ ਹੈ। ਉਸ ਇਤਿਹਾਸ ਨੂੰ ਨਹੀਂ ਮੰਨਦੇ ਜਿਹੜਾ ਇਤਿਹਾਸ ਕਹਿੰਦਾ ਔਰਤਾਂ ਦੇ ਸਿਰਾਂ ਤੇ ਰੱਖੀਆਂ ਹੋਈਆਂ ਗਾਗਰਾਂ ਨੂੰ ਗੁਰੂ ਗੋਬਿੰਦ ਸਿੰਘ ਦਾ ਤੀਰ ਭੰਨਦਾ। ਨਾ, ਮੇਰਾ ਗੁਰੂ ਇਦਾਂ ਦਾ ਨਹੀਂ ਸੀ ਵੀ ਕਿਸੇ ਦੀ ਧੀ ਭੈਣ ਖੂਹ ਤੋਂ ਪਾਣੀ ਲੈ ਕੇ ਆ ਰਹੀ ਹੈ ਤੇ ਗੁਰੂ ਗੋਬਿੰਦ ਸਿੰਘ ਰਾਹ ਦੇ ਵਿੱਚ ਮੋਰਚੇ ਲਾ ਕੇ ਲੋਕਾਂ ਦੀਆਂ ਧੀਆਂ ਭੈਣਾਂ ਤੇ ਨਿਸ਼ਾਨੇ ਲਾਉਂਦਾ। ਇਦਾਂ ਦਾ ਨਹੀਂ ਸੀ ਮੇਰਾ ਗੁਰੂ। ਤੁਹਾਨੂੰ ਤੁਹਾਡਾ ਜੀ ਕਰਦਾ ਨਹੀਂ ਇਤਿਹਾਸ ਨੂੰ ਮੰਨਣ ਨੂੰ? ਸਾਡੇ ਗੁਰੂ ਦਾ ਇਤਿਹਾਸ ਆ, ਸਾਡੇ ਗੁਰੂ ਦੇ ਭੱਥੇ ਚੋਂ ਨਿਕਲਿਆ ਹੋਇਆ ਤੀਰ ਜ਼ਾਲਮਾਂ ਦੀ ਛਾਤੀ ਨੂੰ ਚੀਰ ਦਿੰਦਾ, ਕਿਸੇ ਔਰਤ ਦੇ ਸਿਰ ਤੇ ਰੱਖੀ ਹੋਈ ਗਾਗਰ ਨੂੰ ਭੰਨਣ ਲਈ ਨਹੀਂ ਹੈ ਗੁਰੂ ਗੋਬਿੰਦ ਸਿੰਘ ਦੇ ਭੱਥੇ ਦਾ ਤੀਰ। ਅਸੀਂ ਉਸ ਇਤਿਹਾਸ ਨੂੰ ਮੰਨਦੇ ਹਾਂ ਜਿਹੜਾ ਗੁਰਬਾਣੀ ਦੇ ਮੁਤਾਬਕ ਹੈ, ਜਿਹੜਾ ਗੁਰਬਾਣੀ ਦੇ ਸਟੈਂਡਰਡ ਤੇ ਖਰਾ।